ਅੱਜ ਦੀ ਇਸ ਨਵੀਂ ਸਵੇਰ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਅੱਜ ਦਾ ਦਿਨ ਪੂਰੇ ਸੰਸਾਰ ਦੇ ਵਿੱਚ Goodfriday ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ, ਲੇਕਿਨ ਮੈਂ ਅੱਜ ਆਪ ਸਭ ਨੂੰ ਦੱਸਣਾ ਚਾਹੁੰਦਾ ਹਾਂ ਕਿ ਇਹ Goodfriday ਦਾ ਅਸਲ ਮਤਲਬ ਕੀ ਹੈ। ਪਵਿੱਤਰ ਸ਼ਾਸਤਰ ਬਾਈਬਲ ਦੇ ਵਿੱਚ ਯੁਹੰਨਾ ਦੀ ਅੰਜੀਲ 3 ਅਧਿਆਏ ਉਸ ਦੀ 14 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਜਿਸ ਤਰ੍ਹਾਂ ਮੂਸਾ ਨੇ ਉਜਾੜ ਵਿੱਚ ਸੱਪ ਨੂੰ ਉੱਚਾ ਕੀਤਾ, ਇਸੇ ਤਰ੍ਹਾਂ ਜ਼ਰੂਰ ਹੈ ਜੋ ਮਨੁੱਖ ਦਾ ਪੁੱਤਰ ਵੀ ਉੱਚਾ ਕੀਤਾ ਜਾਵੇ, ਭਈ ਜੋ ਕੋਈ ਉਸ ਉੱਤੇ ਨਿਹਚਾ ਕਰੇ ਸੋ ਉਸ ਵਿੱਚ ਸਦੀਪਕ ਜਿਉਣ ਪ੍ਰਾਪਤ ਕਰੇ। ਪਵਿੱਤਰ ਸ਼ਾਸਤਰ ਬਾਈਬਲ ਵਿੱਚ ਅਸੀਂ ਪੜ੍ਹਦੇ ਹਾਂ ਕਿ ਜਦੋਂ ਇਸਰਾਈਲੀ ਲੋਕ ਮਿਸਰ ਦੀ ਗੁਲਾਮੀ ਤੋਂ ਨਿਕਲ ਕੇ ਉਜਾੜ ਦੇ ਵਿੱਚ ਜਾ ਰਹੇ ਸੀ, ਤਾਂ ਇੱਕ ਸਮਾਂ ਉਹਨਾਂ ਦੇ ਜੀਵਨ ਦੇ ਵਿੱਚ ਇਸ ਤਰ੍ਹਾਂ ਦਾ ਆਇਆ ਕਿ ਉਹਨਾਂ ਦੀ ਅਣਆਗਿਆਕਾਰੀਤਾ ਦੇ ਕਾਰਨ ਪਰਮੇਸ਼ਰ ਦਾ ਕ੍ਰੋਧ ਉਹਨਾਂ ਦੇ ਉੱਤੇ ਭੜਕਿਆ ਔਰ ਪਰਮੇਸ਼ਰ ਨੇ ਅਜਿਹੇ ਸੱਪ ਉਹਨਾਂ ਦੇ ਵਿੱਚ ਘੱਲੇ ਜਿਹੜੇ ਕਿ ਉਹਨਾਂ ਨੂੰ ਡੱਸਣ ਲੱਗੇ, ਔਰ ਜਦੋਂ ਉਹ ਸੱਪ ਕਿਸੇ ਨੂੰ ਡੱਸਦੇ ਸੀ ਤਦ ਉਹਨਾਂ ਦੀ ਉਸ ਜ਼ਹਿਰ ਦੇ ਕਾਰਨ ਉਹ ਵਿਅਕਤੀ ਉਸੇ ਸਮੇਂ ਮਰ ਜਾਂਦੇ ਸੀ। ਲੇਕਿਨ ਥੋੜ੍ਹੇ ਸਮੇਂ ਬਾਅਦ ਜਦੋਂ ਉਹਨਾਂ ਇਜ਼ਰਾਈਲੀ ਲੋਕਾਂ ਨੇ ਮੂਸਾ ਦੇ ਅੱਗੇ ਦੁਹਾਈ ਦਿੱਤੀ, ਕਿਉਂਕਿ ਮੂਸਾ ਉਹਨਾਂ ਦੀ ਅਗਵਾਈ ਕਰ ਰਿਹਾ ਸੀ, ਉਹਨਾਂ ਨੂੰ ਲੈ ਕੇ ਚੱਲ ਰਿਹਾ ਸੀ, ਤਦ ਮੂਸਾ ਨੇ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਕੀਤੀ। ਤਦ ਮੂਸਾ ਨੂੰ ਪਰਮੇਸ਼ਰ ਨੇ ਕਿਹਾ ਕਿ ਤੂੰ ਇੱਕ ਪਿੱਤਲ ਦਾ ਸੱਪ ਉੱਚੇ ਦੇ ਉੱਤੇ ਟੰਗ ਦੇ, ਤਾਂ ਕਿ ਜਿਹੜਾ ਕੋਈ ਵੀ ਉਹਨਾਂ ਸੱਪਾਂ ਦਾ ਡੱਸਿਆ ਹੋਇਆ ਵਿਅਕਤੀ ਉਸ ਉੱਚੇ ਦੇ ਉੱਤੇ ਲਟਕਾਏ ਹੋਏ ਪਿੱਤਲ ਦੇ ਸੱਪ ਨੂੰ ਦੇਖੇਗਾ ਔਰ ਉਸ ਦੇ ਉੱਤੇ ਵਿਸ਼ਵਾਸ ਕਰੇਗਾ ਤਾਂ ਉਹ ਬਚ ਜਾਏਗਾ। ਠੀਕ ਉਸੇ ਹੀ ਪ੍ਰਕਾਰ ਪਿਆਰੋ, Goodfriday ਦਾ ਦਿਨ ਜਿਹੜਾ ਹੈ ਉਹ ਸਾਨੂੰ ਯਾਦ ਦਿਵਾਉਂਦਾ ਹੈ ਪਰਮੇਸ਼ਰ ਦੇ ਉਸ ਬਲੀਦਾਨ ਦੇ ਬਾਰੇ ਜੋ ਉਸਨੇ ਪ੍ਰਭੂ ਯੀਸ਼ੂ ਮਸੀਹ ਜੀ ਦੇ ਰੂਪ ਦੇ ਵਿੱਚ ਦਿੱਤਾ। ਪ੍ਰਭੂ ਯੀਸ਼ੂ ਮਸੀਹ ਜੀ ਵੀ ਸੇਮ ਉਸੇ ਹੀ ਤਰ੍ਹਾਂ ਉਸ ਕਲਵਰੀ ਦੀ ਸਲੀਬ ਦੇ ਉੱਤੇ ਸਭਨਾਂ ਮਨੁੱਖਾਂ ਦੀ ਖਾਤਰ, ਕਿਉਂਕਿ ਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ ਹਰ ਇੱਕ ਨੇ ਪਾਪ ਕੀਤਾ ਹੈ ਅਤੇ ਉਹਨਾਂ ਦੇ ਜੀਵਨ ਦੇ ਵਿੱਚ ਉਹ ਮੌਤ ਦੇ ਅਧੀਨ ਹਨ, ਮੌਤ ਉਹਨਾਂ ਦੇ ਜੀਵਨ ਦੇ ਵਿੱਚ ਰਾਜ ਕਰਦੀ ਹੈ, ਔਰ ਉਸ ਪਾਪ ਅਤੇ ਪਾਪ ਦੀ ਸਜ਼ਾ ਮੌਤ ਤੋਂ ਬਚਾਉਣ ਦੇ ਲਈ ਪਰਮੇਸ਼ਰ ਨੇ ਆਪਣੇ ਇਕਲੌਤੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਜੀ ਨੂੰ Goodfriday ਦੇ ਦਿਨ ਉਸ ਕਲਵਰੀ ਦੀ ਸਲੀਬ ਦੇ ਉੱਤੇ ਉੱਚੇ ਦੇ ਉੱਤੇ ਲਟਕਾਇਆ, ਤਾਂ ਕਿ ਜੋ ਕੋਈ ਵੀ ਉਸ ਪ੍ਰਭੂ ਯੀਸ਼ੂ ਮਸੀਹ ਜੀ ਦੇ ਵੱਲ ਨੂੰ ਜਿਹੜਾ ਉੱਚੇ ਦੇ ਉੱਤੇ ਲਟਕਾਇਆ ਗਿਆ ਹੈ ਦੇਖੇ, ਵਿਸ਼ਵਾਸ ਕਰੇ, ਤਾਂ ਉਹ ਵੀ ਆਪਣੇ ਜੀਵਨ ਦੇ ਵਿੱਚ ਆਪਣੇ ਪਾਪਾਂ ਅਤੇ ਆਪਣੀਆਂ ਬੁਰਿਆਈਆਂ ਅਤੇ ਉਸ ਮੌਤ ਤੋਂ ਜਿਹੜੀ ਪਾਪ ਦਾ ਕਾਰਨ ਹੈ ਛੁਟਕਾਰਾ ਪ੍ਰਾਪਤ ਕਰਕੇ ਪਰਮੇਸ਼ਰ ਦੇ ਕੋਲੋਂ ਸਦਾ ਦਾ ਜੀਵਨ ਪ੍ਰਾਪਤ ਕਰ ਸਕੇ। ਮੇਰੇ ਪਿਆਰੇ ਭਾਈ ਭੈਣੋ, ਇਸ Goodfriday ਦੇ ਦਿਨ ਕੀ ਤੁਸੀਂ ਅੱਜ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਕੇ ਆਪਣੇ ਜੀਵਨ ਦੇ ਵਿੱਚ ਉਹਨਾਂ ਇਸਰਾਈਲੀਆਂ ਦੀ ਤਰ੍ਹਾਂ, ਜਿਸ ਤਰ੍ਹਾਂ ਉਹ ਵਿਸ਼ਵਾਸ ਕਰਕੇ ਉਹਨਾਂ ਸੱਪਾਂ ਦੇ ਵਿਸ ਤੋਂ ਬਚ ਜਾਂਦੇ ਸੀ। ਕੀ ਤੁਸੀਂ ਵੀ ਅੱਜ ਪ੍ਰਭੂ ਯੀਸ਼ੂ ਮਸੀਹ ਜੀ ਦੇ ਉੱਤੇ ਵਿਸ਼ਵਾਸ ਕਰਕੇ, ਜੋ ਉੱਚੇ ਦੇ ਉੱਤੇ ਲਟਕਾਇਆ ਗਿਆ ਹੈ ਮੇਰੀ ਔਰ ਤੁਹਾਡੀ ਖਾਤਰ, ਕੀ ਤੁਸੀਂ ਉਸ ਦੇ ਉੱਤੇ ਵਿਸ਼ਵਾਸ ਕਰਕੇ ਅੱਜ ਉਸ ਦੇ ਕੋਲੋਂ ਸਦਾ ਦਾ ਜੀਵਨ ਪ੍ਰਾਪਤ ਕਰਕੇ ਹਮੇਸ਼ਾ ਹਮੇਸ਼ਾ ਦੇ ਲਈ ਪਰਮੇਸ਼ਰ ਦੇ ਨਾਲ ਨਿਵਾਸ ਨਹੀਂ ਕਰਨਾ ਚਾਹੋਗੇ? ਪਰਮੇਸ਼ਰ ਤੁਹਾਡੀ ਮਦਦ ਕਰੇ। ਧੰਨਵਾਦ।